ਸਰਕਾਰ ਵੱਲੋਂ ਇਸ ਵਾਰ ਦੀਵਾਲੀ ਤੇ ਆਮ ਲੋਕਾਂ ਨੂੰ ਇੱਕ ਤੋਹਫਾ ਦਿੱਤਾ ਗਿਆ ਵਾ। GST ਦੇ ਵਿੱਚ ਇੱਕ ਵੱਡੀ ਕਟੌਤੀ ਕੀਤੀ ਗਈ ਆ, ਜਿਸ ਦੇ ਨਾਲ ਹਰ ਇੱਕ ਚੀਜ਼ ਤੇ ਜਿਹੜਾ ਵਾ ਹੁਣ ਫਰਕ ਪੈਂਦਾ ਹੋਇਆ ਦਿਖ ਰਿਹਾ ਵਾ। ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਹੋਣ, ਚਾਹੇ ਉਹ ਕੋਈ ਕਾਰ ਲੈਣ ਜਾ ਰਹੇ ਹੋ ਜਾਂ ਤੁਸੀਂ ਕੋਈ ਟੀਵੀ ਲੈਣ ਜਾ ਰਹੇ ਹੋ, ਤਾਂ ਹਰ ਇੱਕ ਚੀਜ਼ ਜਿਹੜੀ ਆ ਸਸਤੀ ਹੋਈ ਹੈ। ਇਸ ਦੇ ਨਾਲ ਨਾਲ ਜੋ ਦਵਾਈਆਂ ਨੇ ਉਸ ਦੇ ਉੱਤੇ GST ਘਟਿਆ ਵਾ, ਕੁਝ ਜਿਹੜਾ ਵਾ GST 0% ਹੋਇਆ ਵਾ। ਤਾਂ ਅਸੀਂ ਇਸ ਵਕਤ ਇੱਕ ਸਟੋਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਲੋਕ ਜਿਹੜੇ ਨੇ ਸ਼ੋਪਿੰਗ ਕਰ ਰਹੇ ਨੇ, ਖਾਣ ਪੀਣ ਦੀਆਂ ਚੀਜ਼ਾਂ ਖਰੀਦ ਰਹੇ ਨੇ। ਤਾਂ ਗੱਲਬਾਤ ਕਰਾਂਗੇ ਕਿ ਕਿੰਨਾ ਕੁ GST ਦੇ ਉੱਤੇ ਫਰਕ ਪਿਆ ਵਾ। ਤਾਂ ਮੇਰੇ ਨਾਲ ਵਨੀਤ ਜੀ ਨੇ। ਤਾਂ ਵਨੀਤ ਜੀ, GST ਘਟਿਆ ਵਾ, ਸਰਕਾਰ ਨੇ ਇੱਕ ਦੀਵਾਲੀ ਦਾ ਤੋਹਫਾ ਦੇ ਦਿੱਤਾ ਆਮ ਲੋਕਾਂ ਨੂੰ, ਕਿੰਨਾ ਕੁ ਫਰਕ ਹੁਣ ਲੱਗ ਰਿਹਾ ਜੀ?
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਨਮਸਤੇ ਜੀ। ਮੇਰਾ ਨਾਮ ਵਨੀਤ ਹੈ ਜੀ। ਸਾਡੀ ਸ਼ਾਪ ਦੀ ਫਰਮ ਦਾ ਨਾਮ ਹੈ ਮਨੀਰਾਮ ਬਲਵੰਤ ਰਾਏ। ਅਸੀਂ 1948 ਤੋਂ ਇਸੀ ਜਗ੍ਹਾ ਦੇ ਉੱਪਰ ਕੰਮ ਕਰ ਰਹੇ ਹਾਂ। ਅੱਜ ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗਾ ਜੀ ਬਿਸਕਿਟਸ ਦੀ, ਜੋ ਹਰ ਬੱਚੇ ਨੇ ਵੀ ਖਾਣਾ, ਵੱਡੇ ਨੇ ਵੀ ਖਾਣਾ, ਬਜ਼ੁਰਗ ਨੇ ਵੀ ਖਾਣਾ, ਜਿਹਨੇ ਚਾਹ ਪੀਣੀ ਉਹਨੇ ਡਬੋ ਕੇ ਵੀ ਖਾਣਾ ਜੀ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਬਿਸਕਿਟ ਦੀ, ਜਿਹੜਾ 18% ਤੋਂ 5% ਆ ਗਿਆ ਜੀ GST। ਬੜੀ ਵੱਡੀ ਰਾਹਤ ਹੈ, ਬੜੀ ਵੱਡੀ ਸਰਕਾਰ ਨੇ ਰਾਹਤ ਦਿੱਤੀ ਹੈ 18% ਤੋਂ 5% ਲੈ ਕੇ ਆਣਾ। ਫਿਰ ਮੈਂ ਗੱਲ ਕਰਾਂਗਾ ਜੀ, ਹਰ ਵੱਡੇ ਨੇ, ਹਰ ਆਏ ਗਏ ਨੇ ਘਰੇ ਆਣਾ ਤੇ ਜੂਸ ਪੀਣਾ ਵਾ, ਚਾਹੇ ਉਹ ਜਿਹੜੇ ਮਰਜ਼ੀ ਬ੍ਰਾਂਡ ਦਾ ਜੂਸ ਹੋਵੇ। ਅੱਜ ਉਹ 12% ਤੋਂ 5% ਆ ਗਿਆ ਜੀ ਜੂਸ। ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਜੀ ਚਾਕਲੇਟਸ ਦੀ। ਹਰ ਵੱਡੇ ਦੀ ਪਸੰਦ, ਹਰ ਬੱਚੇ ਦੀ ਪਸੰਦ, ਔਰ ਬੰਦਾ ਕਹਿੰਦਾ ਜੀ ਅੱਜ ਤਾਂ ਕੋਈ ਮਿੱਠਾ ਖਾਣਾ ਜਾਂ ਚਾਕਲੇਟ ਹੀ ਖਾਣੀ ਹੈ। 18% GST ਤੋਂ 5% GST ਰਹਿ ਗਿਆ, ਬਹੁਤ ਵੱਡੀ ਰਾਹਤ ਹੈ। ਉਸ ਤੋਂ ਬਾਅਦ ਜੀ ਸੋਪਸ, ਬੇਦਿੰਗ ਸੋਪਸ ਜਿੰਨੇ ਵੀ ਸੀਗੇ, 18% ਸੀਗਾ ਉੱਤੇ ਟੈਕਸ। ਸਭ ਤੋਂ ਵੱਡੀ ਮਤਲਬ ਫਾਇਦਾ ਹੋਇਆ ਸਾਬਣਾਂ ਦੇ ਉੱਪਰ, 5% GST ਰਹਿ ਗਿਆ। ਹੁਣ ਦੇਖੋ GST ਘਟਿਆ, ਰਾਊਂਡ ਰਾਊਂਡ 11 12 11% ਘਟ ਗਿਆ। ਕੀ ਕੰਪਨੀਆਂ 11% ਦਾ ਰਾਹਤ ਐਂਡ ਕੰਜ਼ਿਊਮਰ ਨੂੰ ਦੇਣਗੀਆਂ? ਕੀ ਜਿਵੇਂ ਕਿਸੇ ਸਾਬਣ ਦੇ ਉੱਪਰ 300 ਪ੍ਰਿੰਟ ਹੈ, ਕਿ ਉਹ 12% ਲੈਸ ਕਰਕੇ ਅਰਾਊਂਡ ਇੱਕ 30 ਔਰ 6 36 ਰੁਪਏ MRP ਦਾ ਲੈਸ ਕਰਨਗੀਆਂ ਕੰਪਨੀਆਂ? ਸਰਕਾਰ ਨੂੰ ਚਾਹੀਦਾ ਕਿ ਇਹਨਾਂ ਉੱਪਰ ਬਹੁਤ ਸਖਤੀ ਨਾਲ ਪੇਸ਼ ਆਇਆ ਜਾਵੇ ਤਾਂ ਕਿ ਇਹ MRP reduce ਕਰਨ। ਇਹ ਨਹੀਂ ਹੈ ਕਿ ਅਸੀਂ ਬੇਸਿਕ ਰੇਟ ਵਧਾਤੇ ਜੀ, MRP ਦਾ 5% ਲਾਤਾ ਜੀ ਅਸੀਂ।
ਕੁਝ ਚੀਜ਼ਾਂ ਤੇ ਜ਼ੀਰੋ GST ਵੀ ਹੈਗਾ, ਉਹ ਕੁਝ ਇਹਨਾਂ ਦੇ ਵਿੱਚ ਹੈਗਾ, ਖਾਣ ਪੀਣ ਦੀ ਚੀਜ਼ਾਂ ਤੇ ਜ਼ੀਰੋ GST ਜਿਸ ਤੇ ਹੋਇਆ ਹੋਵੇ?
ਹਾਂਜੀ ਜੀ, ਮੇਰੀ ਸ਼ਾਪ ਦੇ ਦੋ ਤਿੰਨ ਆਈਟਮਸ ਇਦਾਂ ਦੀਆਂ ਨੇ, ਜਿਵੇਂ ਮੈਂ ਗੱਲ ਕਰਾਂਗਾ ਨੈਸਲੇ ਦੇ ਮਿਲਕ ਹੈ, ਇਹ UHT ਹੈਗਾ ਵਾ, ਸਲਿਮ ਮਿਲਕ ਆਂਦਾ ਇੱਕ, ਆਪਣਾ ਟੋਨ ਮਿਲਕ ਆਂਦਾ। ਇਹਨਾਂ ਉੱਪਰ ਪਹਿਲੇ ਸ਼ਾਇਦ 5 ਜਾਂ 12% ਸੀ, ਮੈਂ ਐਗਜ਼ੈਕਟ ਮੈਨੂੰ ਪਤਾ ਨਹੀਂ ਕਿੰਨਾ ਹੈ। ਇਹ ਹੋ ਗਿਆ ਜੀ ਮੇਰੀ ਦੁਕਾਨ ਤੇ, ਮਤਲਬ ਇਹ ਵਾਲੀ ਆਈਟਮ ਦਾ 0% ਹੋ ਗਿਆ ਵਾ।
ਇਹ ਜ਼ੀਰੋ।
ਕੀ ਇਹ ਜਿਵੇਂ ਦੇ ਉੱਪਰ MRP 111, ਮੈਂ ਤੁਸੀਂ ਦੇਖ ਸਕਦੇ ਹੋ MRP 111 ਮੈਂ ਤੇ MRP 100 ਹੈ, ਕੀ ਇਹਦੇ ਉੱਪਰ ਗਵਰਨਮੈਂਟ 10 11 ਰੁਪਏ ਲੀਟਰ ਘਟਾਏਗੀ?
ਗਵਰਨਮੈਂਟ, ਸੌਰੀ, ਕੰਪਨੀਜ਼ ਨੂੰ ਰਾਹਤ ਮਿਲੀ ਹੈ GST ਦੇ, ਕਿਉਂਕਿ ਇਹ ਮੇਰੇ ਕੋਈ ਵੀ ਪ੍ਰੋਡਕਟ ਹੈਗੇ ਨੇ, ਇਹ ਅਸੀਂ ਕੰਪਨੀ ਦੁਕਾਨ, ਸੌਰੀ, MRP ਦੇ ਉਹ ਅਸੀਂ ਡਿਸਕਾਊਂਟ ਕਰਕੇ ਦਿੰਦੇ ਹਾਂ ਕਸਟਮਰ ਨੂੰ।
MRP ਦੇ
ਚਾਹੇ ਮੈਂ 10% ਕਰਾਂ, ਚਾਹੇ ਮੈਂ 2% ਕਰਾਂ, ਮੇਰਾ ਕੰਮ ਹੈ MRP ਤੋਂ ਡਿਸਕਾਊਂਟ ਕਰਕੇ ਦੇਣਾ ਸਮਾਨ। ਮਨੀਰਾਮ ਨੇ ਆਪਣਾ ਇੱਕ ਫੰਡਾ ਫੜਿਆ ਹੋਇਆ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕੰਪਨੀ ਜੇ ਪਿੱਛੋਂ MRP ਘਟਾ ਕੇ ਦਿੰਦੀ ਤਾਂ ਅਤੇ ਤੁਸੀਂ ਅੱਗੇ ਹੋਰ ਡਿਸਕਾਊਂਟ ਦਿੰਦੇ ਤਾਂ ਕਸਟਮਰ ਨੂੰ ਬੈਨੀਫਿਟ ਆ ਬਹੁਤ।
ਬਿਲਕੁਲ ਸਰ, ਜਦ ਤੱਕ ਮੈਨੂੰ ਕੰਪਨੀ ਇਹਦੇ ਉੱਪਰ MRP ਨਹੀਂ ਘਟਾਏਗੀ, ਮੈਂ ਐਂਡ ਕੰਜ਼ਿਊਮਰ ਨੂੰ ਕਿੱਦਾਂ ਘਟਾ ਸਕਦਾ ਵਾਂ? ਜਦ ਮੈਨੂੰ ਘੱਟ MRP ਦਾ ਮਾਲ ਹੀ ਨਹੀਂ ਆਇਆ ਤੇ ਮੈਂ ਇਹਨੂੰ ਘੱਟ MRP ਤੇ ਕਿੱਦਾਂ ਵੇਚ ਸਕਦਾ ਵਾਂ?
ਤੇ ਚਲੋ ਅੱਜ GST ਘਟਣਾ ਸ਼ੁਰੂ ਹੋ ਗਿਆ ਵਾ, ਅੱਜ ਤੋਂ ਫਾਇਦਾ ਮਿਲਣਾ ਲੋਕਾਂ ਨੂੰ ਸ਼ੁਰੂ ਹੋ ਗਿਆ, ਇਸ ਬਾਰੇ ਕੀ?
ਸਰ ਦੇਖੋ, ਜੋ ਤਾਂ ਲੋਕਲ ਲੈਵਲ ਤੇ ਕੰਪਨੀਆਂ ਸੀਗੀਆਂ ਜਿਨ੍ਹਾਂ ਨੇ, ਜਿਵੇਂ ਕੋਈ ਲੋਕਲ ਲੈਵਲ ਤੇ ਮਸਟਰਡ ਆਇਲ ਬਣਦਾ ਹੈ, ਕੋਈ ਰਿਫਾਈਨਡ ਆਇਲ ਬਣਦਾ ਹੈ, ਜੋ ਤਾਂ ਸਾਨੂੰ ਆਏਗਾ ਲੋਕਲ ਲੈਵਲ ਤੇ ਬਿਲਿੰਗ ਅੱਜ ਸ਼ੁਰੂ ਹੋਈ ਹੈ, ਕਈਆਂ ਨੇ ਬਿਲਿੰਗ ਹਜੇ ਸ਼ੁਰੂ ਹੋਈ ਨਹੀਂ ਹੈ, ਕਿਉਂਕਿ ਸਵੇਰ ਦੇ ਸਾਡੇ ਇਸ ਟਾਈਮ ਤੱਕ ਸਾਡੀਆਂ ਦੁਪਹਿਰ ਦੇ 1 ਵੱਜ ਚੁੱਕੇ ਹੈ, ਸਾਡੇ 8-10 ਸਟਾਕ ਆ ਜਾਂਦੇ ਨੇ, ਪਰ ਸਵੇਰ ਤੋਂ ਹਜੇ ਤੱਕ ਸਾਨੂੰ ਇੱਕ ਬਿੱਲ ਵੀ ਨਹੀਂ ਅੱਜ ਆਇਆ ਕਿਸੇ
ਮਤਲਬ ਅੱਜ ਤੋਂ ਜੇ ਨਵਾਂ ਸਟਾਕ ਆ ਗਿਆ ਤੇ ਅੱਜ ਤੋਂ ਹੀ ਤੁਹਾਨੂੰ ਲੈਸ ਮਿਲਣੀ ਸ਼ੁਰੂ ਹੋ।
ਬਿਲਕੁਲ ਬਿਲਕੁਲ ਦਵਾਂਗੇ ਜੀ, ਹੱਥ ਬੰਨ੍ਹ ਕੇ ਦਵਾਂਗੇ ਗਾਹਕ ਨੂੰ ਔਰ ਡੰਕਾ ਵਜਾ ਕੇ ਦਵਾਂਗੇ। ਹਰ ਕਸਟਮਰ ਨੂੰ ਕਵਾਂਗੇ ਜੀ GST ਘਟਿਆ, ਫਾਇਦਾ ਚੱਕੋ ਇਹਦਾ। ਉਸ
ਅੱਛਾ, ਇੱਕ ਚੀਜ਼ ਹੋਰ ਦੱਸੋ, ਅੱਜ ਤੁਸੀਂ ਦੁਕਾਨ ਖੋਲੀ ਸਵੇਰੇ ਸਵੇਰੇ ਤਾਂ ਕਸਟਮਰ ਤਾਂ ਕਹਿੰਦੇ ਹੋਣੇ ਕਿ GST ਘਟ ਗਿਆ ਜੀ, ਰੇਟ ਘਟਾ ਦਿਓ, ਕੀ ਉਸ ਦੇ ਉੱਤੇ ਫਰਕ ਪਿਆ ਕਿ ਲੋਕ ਕਿਸ ਤਰ੍ਹਾਂ ਹੁਣ ਕਸਟਮਰ ਡੀਲ ਕਰ ਰਹੇ ਤੁਸੀਂ?
ਦੇਖੋ ਜੀ, ਮੈਂ ਆਪਣੇ ਕਸਟਮਰਸ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜੇ ਮਨੀਰਾਮ ਕੋਲ ਕੋਈ ਫਾਇਦਾ ਆਏਗਾ ਤੇ ਤੁਹਾਨੂੰ ਜ਼ਰੂਰ ਫਾਇਦਾ ਮਿਲੇਗਾ। ਕਸਟਮਰ ਜ਼ਰੂਰ ਕਹਿ ਰਹੇ ਆ ਕਿ GST ਘਟਿਆ ਜੀ ਤੇ GST ਨੂੰ ਘਟਾਓ। ਮੈਂ ਕਿੱਦਾਂ ਘਟਾ ਦੇਵਾਂ? ਮੈਂ ਬਿਲਿੰਗ ਤਾਂ GST ਘਟਾ ਕੇ ਹੀ ਕਰ ਰਿਹਾ ਵਾਂ। ਜੋ ਮੇਰੇ ਕੋਲ ਬਿਲਿੰਗ ਹੈ, ਮੰਨ ਲਓ 12% ਦੀ ਪਈ ਹੈ ਬਿਲਿੰਗ, ਮੈਨੂੰ 5% ਕਰਤਾ ਵਾ, ਪਰ ਜੇ ਉਹਦਾ MRP ਹੀ ਨਹੀਂ ਘਟਿਆ ਤੇ ਆਪਾਂ GST customer ਨੂੰ ਫਾਇਦਾ ਕਿੱਦਾਂ ਆਏਗਾ? ਕਸਟਮਰ ਨੂੰ ਫਾਇਦਾ MRP ਦੇ ਘੱਟ ਹੋਣ ਨਾਲ ਹੋਣਾ ਵਾ। ਹੁਣ ਆਪਾਂ ਗੱਲ ਕਰਾਂਗੇ ਮਸਟਰਡ ਆਇਲ ਦੀ, ਉਹ 5% ਸੀਗਾ, ਉਹ 5 ਤੇ ਹੀ ਰਹਿ ਗਿਆ ਜੀ। ਆਟਾ, ਮੈਦਾ, ਸੂਜੀ, ਬੇਸਨ, ਕੋਈ ਵੀ ਕਿਸੇ ਵੀ ਬ੍ਰਾਂਡ ਦਾ ਪੈਕਡ ਜਿਹੜਾ ਆਂਦਾ ਵਾ, ਉੱਤੇ 5% GST ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਇੱਕ ਪੈਕਡ ਫਰੋਜ਼ਨ ਫੂਡ ਦੀ, ਉਹਦੇ ਉੱਪਰ MRP ਸੀਗਾ ਪਹਿਲੇ 12, ਸੌਰੀ, GST ਸੀ 12%, ਅੱਜ ਉਹ 5% ਹੋ ਗਿਆ। ਕੀ ਇਹ 7% ਦਾ ਫਾਇਦਾ ਐਂਡ ਕੰਜ਼ਿਊਮਰ ਨੂੰ ਮਿਲੂਗਾ? ਇਹ ਮਿਲਣਾ ਚਾਹੀਦਾ ਫਾਇਦਾ।
ਮਤਲਬ ਕੰਪਨੀ ਆਪਣਾ ਰੇਟ ਘਟਾ ਕੇ ਭੇਜੇ ਤਾਂ ਅੱਗੇ ਬੈਨੀਫਿਟ ਮਿਲੇ।
ਬਿਲਕੁਲ ਜੀ, ਕੰਪਨੀ ਨੂੰ ਜੋ ਵੀ ਕੰਪਨੀ ਪਹਿਲੇ 12% GST ਲਗਾ ਰਹੀ ਸੀ, ਮੰਨ ਲਓ ਕੰਪਨੀ ਦਾ ਕੋਈ ਪ੍ਰੋਡਕਟ ਦੇ ਉੱਪਰ MR company costing ਪੈਂਦੀ ਹੈ 100 ਰੁਪਏ, ਕੰਪਨੀ ਨੇ 12% GST ਲਗਾਇਆ, ਉਹਦੇ ਉੱਪਰ ਉਹ ਹੋ ਗਈ 112 ਰੁਪਏ, ਪਰ ਹੋਣੀ ਚਾਹੀਦੀ 105 ਰੁਪਏ। ਕੀ 7 ਰੁਪਏ ਪਰ ਪੈਕੇਟ ਦਾ ਫਾਇਦਾ ਗਾਹਕ ਨੂੰ ਮਿਲੇਗਾ? ਮੈਂ ਕਹਿੰਦਾ ਮਿਲਣਾ ਚਾਹੀਦਾ ਹੈ। ਜੇ ਨਹੀਂ ਮਿਲੇਗਾ ਤਾਂ ਇਹੋ ਜਿਹੀ GST ਫਿਰ ਕਰਨ ਦਾ ਕੋਈ ਫਾਇਦਾ ਨਹੀਂ ਹੋਏਗਾ। ਤੇ ਮੈਂ ਇਹੀ ਗੱਲ ਲਾਸਟ ਕਰਦਾ ਹੋਇਆ ਆਪਣੇ ਸਰਕਾਰਾਂ ਦਾ ਬਹੁਤ thank you ਕਰਦਾ ਵਾਂ, ਹਰ ਸਰਕਾਰ ਦਾ thank you ਕਰਦਾ ਵਾਂ, ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆ ਜੀ। ਮੈਂ ਹਰ ਦੁਕਾਨਦਾਰ ਦੇ ਨਾਤੇ, ਆਪਣੇ ਐਸੋਸੀਏਸ਼ਨ ਦੇ ਨਾਤੇ ਵੀ, ਸਾਡੀ ਐਸੋਸੀਏਸ਼ਨ ਵੀ ਹੈਗੀ ਹੈ ਜੀ LDS ਦੇ ਨਾਮ ਦੀ, ਜਿਹਦੇ ਵਿੱਚ ਲੁਧਿਆਣਾ ਸ਼ਹਿਰ ਦੇ ਵੀ 25 ਸਟੋਰਸ ਨੇ, ਵੱਡੇ ਕਰਿਆਨਾ ਸਟੋਰਸ ਨੇ, ਜਿਨ੍ਹਾਂ ਦੇ ਪਾਪਾ ਮੇਰੇ ਪ੍ਰੈਜ਼ੀਡੈਂਟ ਹੈਗੇ ਨੇ ਜੀ ਇੱਥੇ ਲੁਧਿਆਣਾ ਡਿਪਾਰਟਮੈਂਟ ਸਟੋਰ ਐਸੋਸੀਏਸ਼ਨ ਦੇ। ਮੈਂ ਚਾਹਾਂਗਾ ਕਿ ਤੁਸੀਂ ਸਰਕਾਰਾਂ ਤੱਕ ਨਿਊਜ਼ ਚੈਨਲ ਜਿਹੜੇ ਹੈਗੇ ਨੇ, ਇੱਕ ਦੇਸ਼ ਦੀ ਸਮਝ ਲਓ ਰੀੜ੍ਹ ਦੀ ਹੱਡੀ ਹੁੰਦੀ ਹੈ, ਚਾਹੇ ਉਹ ਜਿਹੜਾ ਮਰਜ਼ੀ ਨਿਊਜ਼ ਚੈਨਲ ਹੈ, ਰੀੜ੍ਹ ਦੀ ਹੱਡੀ ਹੈ, ਰੀੜ੍ਹ ਦੀ ਹੱਡੀ ਨੂੰ ਚਾਹੀਦਾ ਕਿ ਐਂਡ ਜਿਹੜੇ ਕੰਪਨੀਆਂ ਤੱਕ ਗੱਲਾਂ ਪਹੁੰਚਾਉਣ ਤਾਂ ਕਿ MRP ਘੱਟ ਹੋਣ ਤੇ ਕਸਟਮਰ ਨੂੰ ਫਾਇਦਾ ਹੋਵੇ।
ਤਾਂ ਬਿਲਕੁਲ ਕਸਟਮਰ ਨੂੰ ਕੀ ਕੀ ਬੈਨੀਫਿਟ ਹੋਣ ਵਾਲਾ, ਉਸ ਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ। ਇੱਕ ਵਾਰ ਫੇਰ ਦੱਸਾਂਗੇ ਕਿ ਬਹੁਤ ਚੀਜ਼ਾਂ ਤੇ ਜਿਹੜਾ ਰੇਟ ਜਿਹੜਾ ਵਾ 5% ਹੋਇਆ ਵਾ 18% ਤੋਂ, ਚਾਹੇ ਉਹ ਬਿਸਕੁਟ ਹੋਵੇ, ਚਾਹੇ ਉਹ ਕੋਲਡ ਡਰਿੰਕਸ ਹੋਣ। ਕੋਲਡ ਡਰਿੰਕਸ ਦੇ ਵਿੱਚ ਵੀ ਕੁਝ ਜਿਹੜੀਆਂ ਵਾ ਬ੍ਰਾਂਡ ਹੈਗੇ ਨੇ, ਉਹਨਾਂ ਦੇ ਉੱਤੇ ਇਹ GST ਜਿਹੜਾ ਵਾ ਘਟਿਆ ਵਾ। ਚਾਕਲੇਟ ਆ, ਤਾਂ ਜੇ ਆਪਾਂ ਕਾਰ ਖਰੀਦਣ ਜਾਂਦੇ ਤਾਂ ਉਹਦੇ ਤੇ ਵੀ GST ਦਾ ਇੱਕ ਫਰਕ ਪਿਆ ਵਾ। ਉਸ ਤੋਂ ਇਲਾਵਾ ਤੁਹਾਡੀ ਕੋਈ ਹੈਲਥ ਇੰਸ਼ੋਰੈਂਸ ਹੋ ਰਹੀ ਆ ਤਾਂ ਉਸ ਦੇ ਉੱਤੇ ਵੀ GST ਦਾ ਇੱਕ ਵੱਡਾ ਫਰਕ ਪਿਆ। ਕੁਝ ਕਸਟਮਰ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਨੇ। ਸਰ, ਅੱਜ ਤੋਂ GST ਥੋੜਾ ਘਟਣਾ ਸ਼ੁਰੂ ਹੋਇਆ ਵਾ, ਲੱਗਦਾ ਕਿ ਇੱਕ ਰਾਹਤ ਮਿਲੇਗੀ ਵੱਡੀ?
ਇਹ ਵਿਨੀਤ ਜੀ ਦੀ ਸਭ ਮਿਹਰਬਾਨੀ ਹੈ, ਇਹਨਾਂ ਨੇ ਰਾਤ ਨੂੰ ਹੀ ਡਿਕਲੇਅਰ ਕਰਤਾ ਸੀ ਜੈ ਮਾਤਾ ਦੀ। ਇਹਦੇ ਨਾਲ ਬਹੁਤ ਰਾਹਤ ਮਿਲੀ ਹੈ। ਮੈਂ ਪੱਖੋਵਾਲ ਰੋਡ ਤੋਂ ਆਨਾ ਵਾਂ, ਸਿਰਫ ਇਹਨਾਂ ਕੋਲੋਂ ਹੀ ਰਾਸ਼ਨ ਲੈਣ ਆਨਾ ਵਾਂ ਔਰ ਇਹ ਜੋ ਮੋਦੀ ਸਾਹਿਬ ਨੇ ਕੀਤਾ ਹੈ, ਬਹੁਤ ਹੀ ਲੋਕਾਂ ਦੇ ਹਿੱਤ ਵਾਸਤੇ ਕੀਤਾ ਹੈ। ਮੈਂ ਤਾਂ ਇਹੀ ਚਾਹੁੰਦਾ ਵਾਂ ਕਿ ਹਮੇਸ਼ਾ
ਦੀਵਾਲੀ ਤੇ ਲੱਗਦਾ ਇੱਕ ਤੋਹਫਾ ਮਿਲ ਗਿਆ ਤੁਹਾਨੂੰ।
ਤੋਹਫਾ ਮਿਲ ਗਿਆ ਜੀ, ਇਹ ਤੋਹਫਾ ਹੀ ਮਿਲਿਆ ਜੀ।
ਤਾਂ ਬਿਲਕੁਲ ਇੱਕ ਵੱਡੀ ਰਾਹਤ ਜਿਹੜੇ ਨੇ ਕਸਟਮਰ ਉਹ ਮਹਿਸੂਸ ਕਰ ਰਹੇ ਨੇ। ਬਾਈ, ਤੁਸੀਂ ਵੀ ਕੁਝ ਸਮਾਨ ਖਰੀਦਣ ਆਏ ਹੋ, ਅੱਜ ਤੋਂ GST ਕੁਝ ਘਟਿਆ ਹੈਗਾ ਕੁਝ ਖਾਣ ਪੀਣ ਚੀਜ਼ਾਂ ਦੇ ਉੱਤੇ, ਟੀਵੀ, LCD ਉਹ ਸਸਤੇ ਹੋ ਗਏ ਨੇ, ਗੱਡੀਆਂ ਸਸਤੀਆਂ ਹੋ ਗਈਆਂ ਨੇ, ਇੰਸ਼ੋਰੈਂਸ ਸਸਤੀ ਹੋ ਗਈ ਆ, ਮੈਡੀਕਲ ਦਵਾਈਆਂ ਜਿਹੜੀਆਂ ਉਹਨਾਂ ਤੇ GST ਘਟਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ ਜੀ, ਇਹਦਾ ਤਾਂ ਫਾਇਦਾ ਆਮ ਬੰਦੇ ਨੂੰ ਤਾਂ ਹੈ ਹੀ ਹੈ, ਲੇਕਿਨ ਆਮ ਸਮਾਨ ਜਿਹੜਾ ਆਪਾਂ ਲੈਣੇ ਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਸੀ। ਜਿਹੜਾ ਆਹ GST ਦਾ ਫਰਕ ਪੈ ਗਿਆ ਨਾ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ। ਆਮ ਬੰਦੇ ਨੂੰ ਸਹੂਲਤਾਂ ਹੀ ਚਾਹੀਦੀਆਂ ਹੁੰਦੀਆਂ, ਹੋਰ ਤਾਂ ਉਹਨੂੰ ਕੁਝ ਨਹੀਂ ਚਾਹੀਦਾ ਹੁੰਦਾ। ਆਪਾਂ ਵੋਟਾਂ ਪਾਉਂਦੇ ਹਾਂ ਸਿਰਫ ਇਸੇ ਚੀਜ਼ ਵਾਸਤੇ ਵੀ ਸਾਨੂੰ ਰਾਹਤ ਮਿਲੇ, ਤੇ ਸਾਡੇ ਵਾਸਤੇ ਤਾਂ ਬਹੁਤ ਵਧੀਆ ਗੱਲ ਹੈ।
ਪੋਕਟ ਮਨੀ ਦਾ ਕਿੰਨਾ ਕੁ ਲੱਗਦਾ ਫਰਕ ਪਵੇਗਾ? ਘਰ ਦੇ ਪੋਕਟ ਮਨੀ, ਰਸੋਈ ਸਸਤੀ ਹੋ ਗਈ ਹੈ ਖਾਸ ਕਰ ਮਹਿਲਾਵਾਂ ਦੇ ਲਈ।
ਦੇਖੋ, ਮਹਿਲਾਵਾਂ ਦੇ ਖਰਚੇ ਤਾਂ ਵਧਣੇ ਹੀ ਵਧਣੇ, ਉਹਨਾਂ ਦੇ ਨਹੀਂ ਘਟ ਸਕਦੇ, ਪਰ ਇਹ ਹੈਗਾ ਵੀ ਜਿਹੜੀਆਂ ਚੀਜ਼ਾਂ ਦੀਆਂ ਜ਼ਰੂਰਤਾਂ ਪਹਿਲਾਂ ਆਪਾਂ ਥੋੜਾ ਜਿਹਾ ਡਰਦੇ ਸੀਗੇ, ਹੁਣ ਆਪਾਂ ਬੇਫਿਕਰ ਹੋ ਕੇ ਉਹ ਚੀਜ਼ਾਂ ਖਰੀਦ ਸਕਦੇ ਹਾਂ ਜੀ।
ਬਿਲਕੁਲ ਕੁਝ ਮਹਿਲਾਵਾਂ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਕੁਝ ਖਾਣ ਪੀਣ ਦਾ ਸਮਾਨ ਘਟਿਆ ਹੈਗਾ ਵਾ, ਖਾਸ ਕਰ ਤੁਹਾਡੀ ਰਸੋਈ ਤੋਂ ਬਹੁਤ ਵੱਡਾ ਫਰਕ ਪਿਆ ਹੈਗਾ ਵਾ, ਕਿਸ ਤਰ੍ਹਾਂ ਦੇਖਦੇ ਹੋ GST ਘਟਣ ਦੇ?
ਬਹੁਤ ਵਧੀਆ, ਮਤਲਬ ਸਭ ਕੁਝ ਠੀਕ ਹੀ ਹੈ। ਇੱਧਰ ਆ ਕੇ ਮਤਲਬ ਸਭ ਸਮਾਨ ਇਕੱਠਾ ਸਭ ਕੁਝ ਮਿਲ ਜਾਂਦਾ, ਆਫਰ ਵੀ ਬਹੁਤ ਲੱਗਦੇ ਆ, ਮਤਲਬ ਸਭ ਠੀਕ ਹੈ, ਬਹੁਤ ਵਧੀਆ।
ਸਵਾਗਤ ਕਰ ਰਹੇ ਨੇ ਕਿਉਂਕਿ GST ਦੇ ਵਿੱਚ ਇੱਕ ਵੱਡੀ ਕਟੌਤੀ ਹੋਈ ਆ ਸਰਕਾਰ ਵੱਲੋਂ। ਇਸ ਦੀਵਾਲੀ ਦੇ ਉੱਤੇ ਜਿਹੜਾ ਵਾ ਆਮ ਲੋਕਾਂ ਨੂੰ ਤੋਹਫਾ ਦਿੱਤਾ ਗਿਆ ਵਾ। ਅੱਜ ਤੋਂ ਜਿਹੜਾ ਵਾ GST ਘਟਿਆ ਵਾ ਤਾਂ GST ਦੀ ਇੱਕ ਵੱਡੀ ਰਾਹਤ ਜਿਹੜੀ ਆਮ ਲੋਕਾਂ ਨੂੰ ਮਿਲ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।